ਤੇ ਇਹ ਹੈ ਕਿਹੜੇ ਬੁੱਲ ਦਾ ਜੀ?
ਇਹ Nawab ਬੁੱਲ ਦਾ ਜੀ।
Nawab ਬੁੱਲ ਜਿਹੜਾ ਸਰਸਵਤੀ ਵਾਲਾ ਹਨਾ?
ਖੜੀ ਹੈ।
ਕਿਹੜੀ ਮਾਂ ਗਈ ਇਹਦੀ?
ਆਹ ਮਾਂ ਇਹਦੀ ਹੈ ਜੀ।
ਇਧਰ ਖੜੀ ਜਿਹੜੀ?
ਹਾਂ, ਇਹ ਸਾਡੇ ਘਰ ਦੀ ਹੋਈ ਝੋਟੀ ਹੈ ਜੀ।
ਠੀਕ।
ਇਹਦਾ ਘੱਟੋ ਇਹਦਾ ਹੈਗਾ ਜੀ ਸਵਾ ਕੁ ਮਹੀਨਾ ਸੂਣ ਦੇ ਵਿੱਚ ਰਹਿੰਦਾ।
ਅੱਛਾ ਜੀ।
ਚਾਹੇ ਹੁਣ ਥੱਲੇ ਬਹਿ ਜਾਓ, ਕੋਈ ਤੁਹਾਨੂੰ ਉਹ ਨਹੀਂ ਕਹੂ ਕਰੂਗੀ ਇਹ ਕਿਸੇ ਵੀ ਤਰ੍ਹਾਂ ਦਾ।
ਜੀ।
ਤਿੰਨ ਟਾਈਮ ਅਸੀਂ ਇਹਨਾਂ ਨੂੰ ਪੱਠਿਆਂ ਦੇ ਨਾਲ ਨਾਲ ਤਿੰਨ ਟਾਈਮ ਅਸੀਂ ਗਤਾਵਾ ਕਰਨਾ, ਜਣੀ ਖਲ, ਫੀਡ ਵਗੈਰਾ ਜੋ ਵੀ ਸਾਰਾ ਕੁਝ ਤਿੰਨ ਟਾਈਮ ਕਰਨੀ ਹੈ।
ਠੀਕ ਹੈ ਜੀ। ਠੀਕ ਹੈ ਵੀ ਮਤਲਬ ਇਹਦਾ ਆਪਾਂ ਮੁੱਲ ਕਿੰਨਾ ਕਰਦੇ ਆ ਜੀ?
ਇਹਦਾ
ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਗੌਂਸਪੁਰਾ, ਇਹਨੂੰ ਗੁੱਜਰਾਂ ਵਾਲਾ ਵੀ ਕਹਿ ਦਿੰਦੇ ਆ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜਾ ਤੁਸੀਂ ਕੱਟਾ ਦੇਖ ਰਹੇ ਹੋ, ਇਹ ਵਿਕਾਊ ਹੈਗਾ, ਦੰਦੋਂ ਖੀਰਾ ਹੀ ਹੈ ਤੇ ਚੰਗੇ ਬੁੱਲ ਦਾ। ਬਾਕੀ ਮਾਂ ਇਹਦੀ ਉਹ ਵੀ ਬਾਈਆਂ ਦੇ ਕੋਲੇ ਹੀ ਖੜੀ ਹੈ, ਉਹ ਵੀ ਤੁਹਾਨੂੰ ਆਪਾਂ ਬਾਅਦ ਦੇ ਵਿੱਚ ਦਿਖਾ ਦਾਂਗੇ। ਤੇ ਕੱਟੇ ਦਾ ਕੱਦ ਕਾਠ ਬਹੁਤ ਆ, ਦੇਖ ਸਕਦੇ ਹੋ ਤੁਸੀਂ। ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸਿੰਗ ਕੁੰਡੇ ਕਰਦਾ ਜਾਂਦਾ, ਫੇਸ ਵੀ ਸੋਹਣਾ ਗਾ। ਬਾਕੀ ਢਾਂਚੇ ਦਾ ਬਹੁਤ ਚੰਗਾ ਗਾ, ਹੱਡਾਂ ਦਾ ਪੂਰਾ ਮਜ਼ਬੂਤ ਹੈਗਾ।
ਗੱਬਰ।
ਬਾਕੀ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਦਿਖਾ ਦਿੰਨੇ ਆ। ਟੱਟ ਬੋੜੇ ਦੀ ਕੁਆਲਿਟੀ ਬਹੁਤ ਚੰਗੀ ਤੇ ਟੈਸਟੀਕਲ ਉਹ ਵੀ ਬਹੁਤ ਚੰਗੇ ਹੈਗੇ। ਟੈਸਟੀਕਲ ਦੇਖ ਸਕਦੇ ਹੋ, ਟੈਸਟੀਕਲ ਵੀ ਬਹੁਤ ਵਧੀਆ ਹੈਗੇ। ਬਾਕੀ ਪਿੱਠ ਪੁੜੇ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਫੇਸ ਦੇਖ ਸਕਦੇ ਹੋ। ਚੰਗਿਆ ਸੰਭਿਆ ਪਲਿਆ ਗਾ, ਬਾਡੀ ਬਣਤਰ ਦਾ ਬਹੁਤ ਚੰਗਾ ਹੈਗਾ, ਕੱਦ ਕਾਠ ਚੰਗਾ ਕਰੂਗਾ। ਹਜੇ ਖੀਰਾ ਹੀ ਆ ਤੇ ਹੁਣ ਵੀ ਕੱਦ ਕਾਠ ਬਹੁਤ ਹੈਗਾ। ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਵਾਂਗੇ ਤੇ ਡਿਟੇਲ ਲੈ ਕੇ ਦੇਵਾਂਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਕੱਟੇ ਨੂੰ ਖਰੀਦ ਸਕਦੇ ਹੋਗੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ ਜੀ।
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਠੀਕ ਹੈ ਜੀ। ਜਿਹੜਾ ਆਪਾਂ ਇਹ ਕੱਟਾ ਵੇਚਣ ਲੱਗੇ ਆ ਜੀ, ਆਪਣੇ ਘਰ ਦਾ ਹੀ ਆਇਆ ਹਨਾ?
ਹਾਂਜੀ ਹਾਂਜੀ ਹਾਂਜੀ, ਘਰ ਦਾ ਜੀ।
ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹ ਸਵਾ ਕੁ ਦੋ ਸਾਲ ਦੇ ਕਰੀਬ ਹੋਊ ਜੀ ਇਹਦੀ ਉਮਰ।
ਠੀਕ ਆ, ਦੰਦੋਂ ਖੀਰਾ ਹੀ ਆ ਨਾ?
ਦੰਦੋਂ ਖੀਰਾ ਜੀ।
ਦੋਸਤੋ, ਦੰਦੋਂ ਖੀਰਾ ਹੀ ਆ ਤੇ ਅਸੀਂ ਦੇਖ ਲਏ ਸੀਗੇ, ਮੂੰਹ ਪੱਟ ਕੇ ਵੇਖ ਲਿਆ ਸੀਗਾ, ਦੰਦੋਂ ਖੀਰਾ ਹੀ ਆ, ਹਜੇ ਛੋਟੀ ਉਮਰ ਦੇ ਵਿੱਚ ਹੀ ਆ।
ਬਹੁਤ ਸੀਲ ਝੋਟਾ ਜੀ।
ਤੇ ਇਹ ਹੈ ਕਿਹੜੇ ਬੁੱਲ ਦਾ ਜੀ?
ਇਹ Nawab ਬੁੱਲ ਦਾ ਜੀ।
Nawab ਬੁੱਲ ਜਿਹੜਾ ਸਰਸਵਤੀ ਵਾਲਾ ਹਨਾ?
ਹਾਂਜੀ।
ਤੇ ਮਾਂ ਦਾ ਕੀ ਰਿਕਾਰਡ ਆ?
ਚੌਦਾਂ ਕੁ ਲੀਟਰ ਦਾ ਰਿਕਾਰਡ ਹੈ ਜੀ ਮਾਤਾ ਦਾ, ਮਾਂ ਦਾ ਇਹਦਾ।
ਠੀਕ ਆ, ਮਾਂ ਚੌਦਾਂ ਲੀਟਰ ਦੁੱਧ ਦੇ ਦਿੰਦੀ ਹੈਗੀ।
ਹਾਂਜੀ ਹਾਂਜੀ, ਚੌਦਾਂ ਅੱਜ ਵੀ ਕੋਲੇ ਹੀ ਹੈ ਸਾਡੇ।
ਠੀਕ ਆ, ਆਪਣੇ ਮਤਲਬ ਕੋਲੇ ਹੀ ਆ ਹਨਾ, ਘਰੇ ਖੜੀ ਆ ਹਨਾ?
ਹਾਂਜੀ, ਘਰੇ ਖੜੀ ਹੈ।
ਕਿਹੜੀ ਮਾਂ ਗਈ ਇਹਦੀ?
ਆਹ ਮਾਂ ਇਹਦੀ ਹੈ ਜੀ।
ਇਧਰ ਖੜੀ ਜਿਹੜੀ?
ਹਾਂ, ਇਹ ਸਾਡੇ ਘਰ ਦੀ ਹੋਈ ਝੋਟੀ ਹੈ ਜੀ।
ਠੀਕ ਹੈ, ਘਰ ਦੀ ਕੋਈ ਆ ਮਤਲਬ ਪਹਿਲਾਂ ਤੋਂ ਮਤਲਬ ਆਪਣੇ ਕੋਲੇ ਹੀ ਹੈਗੀ।
ਹਾਂ, ਪਹਿਲਾਂ ਤੋਂ ਕੋਲੇ ਹੀ ਹੈ।
ਠੀਕ ਹੈ, ਮਤਲਬ ਚੌਦਾਂ ਲੀਟਰ ਦੁੱਧ ਦਿੰਦੀ ਹੈਗੀ।
ਹਾਂਜੀ ਹਾਂ, ਹੁਣ ਅਸੀਂ ਇਹਦੇ ਤੋਂ ਇੱਕ ਅੱਧਾ ਬੱਚਾ ਹੋਰ ਲਵਾਂਗੇ, ਇਹਦਾ ਬੱਚਾ ਇਹਦੇ ਤੋਂ ਬੰਦ ਕਰ ਦਿਆਂਗੇ, ਫਿਰ ਸੇਵਾ ਹੀ ਕਰਾਂਗੇ ਜੀ।
ਠੀਕ ਹੈ ਜੀ। ਠੀਕ ਹੈ ਵੀ ਉਸ ਤੋਂ ਬਾਅਦ ਮਤਲਬ ਕਿ ਸੇਵਾ ਹੀ ਕਰੋਗੇ।
ਉਦੋਂ ਬਾਅਦ ਇਹਦੇ ਤੋਂ ਬੱਚੇ ਲੈਣੇ ਬੰਦ ਕਰ ਦਿਆਂਗੇ।
ਠੀਕ ਹੈ, ਇਹ ਕਿਹੜੇ ਕਿਹੜੇ ਸੂਏ ਚ ਹੈ ਇਸ ਵਾਰ ਜੀ?
ਇਹ ਤਾਂ ਕਾਫੀ ਸੂਏ ਜੀ, ਹੁਣ ਪੂਰਾ ਧਿਆਨ ਤਾਂ ਹੈ ਨਹੀਂ, ਸੱਤ ਅੱਠ ਸੂਏ ਸੂ ਹਟੀ ਹੈ।
ਅੱਛਾ, ਬਾਬਾ ਸੂਏ ਦੇ ਵਿੱਚ ਹੈ।
ਹਾਂ, ਬਾਬਾ ਸੂਏ ਦੇ ਵਿੱਚ ਆਈ।
ਠੀਕ ਹੈ। ਉਹ ਸੀਲ ਹੈਗੀ?
ਬਹੁਤ ਸੀਲ ਝੋਟੀ ਹੈ।
ਦੁੱਧ ਦੇ ਦਿੰਦੀ ਹੈ ਲੰਮਾ ਸਮਾਂ?
ਹਾਂ, ਲੰਮਾ ਸਮਾਂ ਦੁੱਧ 'ਚ।
ਠੀਕ ਹੈ ਜੀ।
ਬਹੁਤ ਲੰਮਾ ਸਮਾਂ, ਚਾਹੇ ਹੁਣ ਇਹਦੇ ਇਹਦਾ ਘੱਟੋ ਇਹਦਾ ਹੈਗਾ ਜੀ ਸਵਾ ਕੁ ਮਹੀਨਾ ਸੂਣ ਦੇ ਵਿੱਚ ਰਹਿੰਦਾ।
ਅੱਛਾ ਜੀ।
ਚਾਹੇ ਹੁਣ ਥੱਲੇ ਬਹਿ ਜਾਓ, ਕੋਈ ਤੁਹਾਨੂੰ ਉਹ ਨਹੀਂ ਕਹੂ ਕਰੂਗੀ ਇਹ ਕਿਸੇ ਵੀ ਤਰ੍ਹਾਂ ਦਾ।
ਠੀਕ ਹੈ ਜੀ, ਵੀ ਮਤਲਬ ਸੀਲ ਆ ਪੂਰੀ।
ਹਾਂ, ਬਹੁਤ ਸੀਲ ਹੈ।
ਠੀਕ ਹੈ ਜੀ।
ਹਾਂ।
ਤੇ ਆਪਾਂ ਇਹ ਜਿਹੜਾ ਕੱਟਾ ਵੇਚਣ ਲੱਗੇ ਆ, ਇਹਦਾ ਆਪਾਂ ਮੁੱਲ ਕਿੰਨਾ ਕਰਦੇ ਆ ਜੀ?
ਇਹਦਾ ਮੁੱਲ ਪਚਾਸੀ ਹਜ਼ਾਰ ਰੁਪਈਆ ਜੀ।
ਪਚਾਸੀ ਹਜ਼ਾਰ?
ਹਾਂਜੀ, ਪਚਾਸੀ ਹਜ਼ਾਰ।
ਠੀਕ ਹੈ, ਬਾਕੀ ਮੌਕੇ ਤੇ ਹੋ ਜੂ ਮਾਣ ਤਾਣ ਦਾ ਹਨਾ?
ਹਾਂਜੀ, ਉਹ ਮਾਣ ਤਾਂ ਚਲੋ ਆਪਾਂ ਜਿਵੇਂ ਹੈਗਾ ਹੋ ਜਾਊਗਾ ਜੀ।
ਠੀਕ ਹੈ ਜੀ।
ਤੋਂ ਸ਼ੌਂਕ ਨਾਲ ਸੰਭਾਲਦੇ ਆ, ਜਿਵੇਂ ਆਹ ਕੱਟੀ ਅਸੀਂ ਕੱਲ ਲਈ ਹੈ।
ਠੀਕ ਹੈ ਜੀ, ਆਹ ਕੱਟੀ ਕੱਲ ਲੈ ਕੇ ਆਏ ਹੋ?
ਇਹ ਕੱਲ ਕੱਟੀ ਲੈ ਕੇ ਆਂਦੀ, ਇਹ ਸਾਢੇ ਚੌਵੀ ਹਜ਼ਾਰ ਦੀ ਕੱਟੀ ਲਈ ਹੈ ਜੀ।
ਸਾਢੇ ਚੌਵੀ ਹਜ਼ਾਰ ਦੀ।
ਸਾਢੇ ਚੌਵੀ ਹਜ਼ਾਰ ਦੀ।
ਠੀਕ ਹੈ ਦੋਸਤੋ, ਇਹ ਕੱਲ ਕੱਟੀ ਲੈ ਕੇ ਆਏ ਆ ਬਾਈ ਤੇ ਕੱਟੀ ਬਹੁਤ ਚੰਗੀ ਆ, ਸੋਹਣੀ ਆ, ਬਰੀਕੀਆਂ ਦੇ ਵਿੱਚ ਹੈਗੀ।
ਹਾਂਜੀ ਹਾਂਜੀ।
ਤੇ ਸ਼ੌਂਕ ਕਰਕੇ ਹੀ ਤਾਂ ਕਰਕੇ ਇਹ ਕੱਟੀ ਲਿਆਂਦੀ ਹੈਗੀ। ਸੇਵਾ ਵਧੀਆ ਹੋਊ ਤਾਂ ਕੱਟੀ ਬਹੁਤ ਚੰਗੀ ਤਿਆਰ ਹੋ ਜਾਣੀ ਹੈਗੀ ਇਹ ਵੀ।
ਸੇਵਾ ਅਸੀਂ ਬਹੁਤ ਜ਼ਿਆਦਾ ਕਰਦੇ ਹਾਂ ਜੀ ਪਸ਼ੂਆਂ ਦੀ, ਯਾਨੀ ਐ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦੇ, ਤੁਸੀਂ ਆਪ ਝੋਟੇ ਤੋਂ ਅੰਦਾਜ਼ਾ ਲਾ ਸਕਦੇ ਹੋ।
ਠੀਕ ਹੈ ਜੀ। ਤੇ ਬਾਕੀ ਠੀਕ ਹੈ ਜੀ।
ਤਿੰਨ ਟਾਈਮ ਅਸੀਂ ਇਹਨਾਂ ਨੂੰ ਪੱਠਿਆਂ ਦੇ ਨਾਲ ਨਾਲ ਤਿੰਨ ਟਾਈਮ ਅਸੀਂ ਗਤਾਵਾ ਕਰਨਾ, ਜਾਣੀ ਖਲ, ਫੀਡ ਵਗੈਰਾ ਜੋ ਵੀ ਸਾਰਾ ਕੁਝ ਤਿੰਨ ਟਾਈਮ ਕਰਨੀ ਹੈ ਅਸੀਂ।
ਠੀਕ ਹੈ ਜੀ। ਠੀਕ ਹੈ, ਵੀ ਮਤਲਬ ਵਧੀਆ ਸੇਵਾ ਕਰਦੇ ਹੋ।
ਪੂਰੀ ਸੇਵਾ ਸਾਡੇ।
ਠੀਕ ਹੈ ਜੀ।
ਹਾਂਜੀ, ਇਹ ਸਾਡਾ ਬੰਦਾ ਕੰਮ ਕਰ ਰਿਹਾ, ਇਹ ਹੁਣ ਤਿੰਨ ਵਾਰੀ ਇਹਨੇ ਗਤਾਵਾ ਸੰਨੀ ਕਰਨੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਆ।
ਤੇ ਬਾ ਠੀਕ ਹੈ ਜੀ, ਇਹਦੀ ਬਾਈ ਦੀ ਡਿਊਟੀ ਹੈਗੀ।
ਇਹਦੀ ਬਾਈ ਦੀ ਡਿਊਟੀ, ਹਾਂਜੀ।
ਠੀਕ ਹੈ ਜੀ।
ਹਾਂ,
ਤੇ ਬਾਕੀ ਆਪਣੇ ਪਸ਼ੂ ਤਾਂ ਘਰ ਦੇ ਸਾਰੇ ਹਨਾ?
ਸਾਰੇ ਪਸ਼ੂ ਘਰ ਦੇ ਜੀ।
ਤੇ ਦੋਸਤੋ ਆਮ ਫਾਰਮਰ ਆ ਹਨਾ, ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ।
ਹਾਂਜੀ, ਨਹੀਂ, ਵਪਾਰ ਦਾ ਕੰਮ ਨਹੀਂ ਕਰਦੇ ਅਸੀਂ।
ਤੇ ਇਹ ਕੱਟਾ ਵਿਕਾਊ ਆ, ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤੁਸੀਂ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ।
ਹਾਂਜੀ,
ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ। ਇਹਨਾਂ ਤੁਹਾਨੂੰ ਆਪਾਂ ਕੱਟਾ ਦੁਬਾਰੇ ਦਿਖਾ ਦਿੰਦੇ ਆ।
ਖੋਲ ਦੇ ਕਾਕੇ ਕੱਟਾ।
ਇੱਕ ਵਾਰੀ ਖੋਲ ਦੇ ਮਾੜਾ ਗੇੜਾ ਦਵਾ ਦੇ ਇਹਦਾ ਹਨਾ,
ਖੋਲ ਦੇ, ਹਾਂਜੀ। ਉੱਥੋਂ ਬਾਹਰ ਉੱਧਰ ਦੇ ਧੁੱਪੇ ਆ ਵਧੀਆ ਫੋਟੋ ਤੇ ਉੱਧਰ ਦਿਖਾ ਦਿਓ, ਜੇ ਧੁੱਪੇ ਨੂੰ ਜਾਣਾ ਤਾਂ ਉੱਧਰ ਨੂੰ ਦੇਖ ਲਓ, ਜੇ ਇੱਧਰ ਹੀ ਦਿਖਾਉਣਾ ਤਾਂ ਹਾਂ ਉੱਧਰ ਦੂਰ ਤੱਕ ਦਿਖਾ ਦੇ ਕਾਕੇ, ਉੱਧਰ ਤਾਂ ਹਾਂ ਉੱਧਰ ਤੱਕ ਦਿਖਾ ਦੇ।
ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਦੇਖੋ ਉਧਰ ਨੂੰ ਲੈ ਜਾਓ ਭਾਵੇਂ ਜੇ ਜਾ ਵੜੂਗਾ ਤਾਂ ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ।
ਹੂੰ।
ਚੰਗਾ ਸਮਾਂ ਬਲਿਆ ਕੱਟਾ ਹੈਗਾ। ਬੈਕ ਸਾਈਡ ਤੋਂ ਦੇਖ ਸਕਦੇ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ, ਵੇਲ ਵੀ ਬਹੁਤ ਹੈਗੀ ਤੇ ਪੂਛ ਦੇ ਵਿੱਚ ਥੋੜੇ ਜਿਹੇ ਵਾਲ ਵਾਈਟ ਆ ਗਏ, ਬਾਕੀ ਸਾਰਾ ਜੈਡ ਬਲੈਕ ਹੀ ਆ ਤਕਰੀਬਨ। ਕੱਦ ਕਾਠ ਚੰਗਾ ਕਰੂਗਾ, ਬਾਕੀ ਸੋਹਣਾ ਫੇਸ ਆ, ਸਿੰਗ ਵੀ ਕੁੰਡੇ ਕਰਦਾ ਜਾਂਦਾ, ਸਾਫ ਸੁਥਰਾ ਹੈਗਾ, ਟੈਸਟੀਕਲ ਵੀ ਚੰਗੇ ਹੈਗੇ।
ਹਾਂ
ਬਹੁਤ ਵੱਡਾ ਇਹ ਝੋਟਾ ਤਿਆਰ ਹੋਣਾਗਾ। ਬਾਕੀ ਤੁਸੀਂ ਘਰੇ ਰੱਖਣ ਨੂੰ ਲਿਜਾ ਸਕਦੇ ਹੋਗੇ।
ਆਹ ਇਹਦੀ ਮਾਂ ਜਿਹੜੀ ਹੈਗੀ ਹੈ ਜੀ।
ਇਹ ਕ੍ਰੋਸਿੰਗ ਕਰਨੀ ਹੁੰਦੀ ਹੈਗੀ, ਉਹਦੀ ਖਾਤਰ ਤੁਸੀਂ ਲਿਜਾ ਸਕਦੇ ਹੋ। ਖੇਰ ਟੀਕੇ ਦੇ ਮੱਝਾਂ ਇਹ ਰਹਿੰਦੀਆਂ। ਤੂੰ ਬਾਈ ਹਜੇ ਕ੍ਰੋਸਿੰਗ ਕਰਨ ਲੱਗਿਆ ਤਾਂ ਨਹੀਂ ਹੋਣਾ ਹਨਾ?
ਨਹੀਂ, ਕ੍ਰਾਸਿੰਗ ਤੇ ਛੱਡਿਆ ਨਹੀਂ ਜੀ ਅਸੀਂ ਆਪ।
ਛੱਡਿਆ ਨਹੀਂ ਹੈ ਜਾਣੀ ਲੈ ਕੀ ਕ੍ਰੋਸਿੰਗ ਦੇ ਹਨਾ?
ਛੱਡ ਹਾਂਜੀ ਹਾਂਜੀ, ਲੈ ਕੇ ਆ, ਪਰ ਅਸੀਂ ਛੱਡਿਆ ਨਹੀਂ ਕਿ ਫਿਰ ਇਹ ਥੋੜਾ ਜਿਹਾ ਸਿਹਤ ਇਹਦੀ ਕਮਜ਼ੋਰ ਨਾ ਹੋ ਜੇ।
ਠੀਕ ਹੈ ਜੀ, ਠੀਕ ਹੈ ਜੀ।
ਕ੍ਰਾਸਿੰਗ ਬਾਅਦ ਉਹ ਛੱਡਿਆ ਨਹੀਂ।
ਬੰਦ।
ਹਾਂਜੀ।
ਓਕੇ। ਲਓ ਜੀ ਦੋਸਤੋ, ਇਹ ਤਸੱਲੀ ਤੁਸੀਂ ਅੱਗੇ ਕਰ ਸਕਦੇ ਹੋ। ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ, ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਤਾ। ਧੰਨਵਾਦ।
ਇੱਧਰ ਹੀ ਲੈ ਨੇ ਤਾਂ। ਅੱਛਾ।